اور کچھ جو پگت درشن کرتے واپس آتے نہیں جدو کہ

ਇਹ ਤਾਂ ਬੇਸਹਾਰਾ ਹੈ ਉੱਤਨਾ بول چھوڑے بجے بولے چن کر کے ہوا روپ سہانا روپ سہانا تمج شیوا ہو شیوا ਕੀ ਕਰੀਏ ਦਿਲ ਨੂੰ ਬੰਦ ਕੇ ਮੇਰੇ ਨਾਲ ਦੇ ਰਿ ਨੂੰ ਜੇ ਕਰੋ ਜੀ ਬਰੂ ਬਾਰੇ ਹਾਰਾ ਮਾਏ ਜੀ ਬਰੂ ਬਾਰੇ ਹਾਰਾ ਮਾਏ ਜੀ ਜੀ ਬਰੂ ਬਾਰੇ ਹਾਰਾ ਮਾਏ ਇਹ ਸਾਡੇ ਪ੍ਰੋਗਰਾਮ ਦਾ ਨਾਮ ਹੈ ਨਿਸ਼ਕਾਮ ਸੇਵਾ ਸਮਿਤੀ ਨਿਊ ਗੋਲਡਨ ਐਵਨੀ ਗੋਲਡਨ ਕੰਪਲੈਕਸ ਦੇ ਵਿੱਚ ਹਰ ਸਾਲ ਸੇਵਾ ਵਾ ਕਰਦੇ ਆਂ ਹਰ ਸਾਲ ਦੀ ਤਰ੍ਹਾਂ ਇਸ ਵਾਰ 2025 ਦੇ ਵਿੱਚ ਵੀ ਸ਼ਿਵੇਵਾ ਮਨਾਇਆ ਜਾ ਰਿਹਾ ਹੈ ਬੜੀ ਧੁੰਮਧਾਂ ਦੇ ਨਾਲ ਸਾਰੀ ਸੰਗਤ ਦੇ ਨਾਲ ਬੜੀ ਧੁੰਮਧਾਂ ਦੇ ਨਾਲ ਬੋਲੇ ਦੀ ਬਾਬਾ ਜੀ ਦੀ ਸ਼ਾਦੀ ਜਾਰੀ ਵਿਆਹ ਕਿਤੇ ਬੰਗਤਾਂ ਜੀ ਕਿੰਨਾ ਕੋਤਸ਼ਾ ਦੇਖ ਰੋ ਬਹੁਤ ਜਿਆਦਾ ਉਸਾ ਜੀ ਤੁਸੀਂ ਦੇਖਿਆ ਹੀ ਹੈ ਤੁਸੀਂ ਪਾਕਿਸਤਾਨ ਵਿੱਚ ਬਹੁਤ ਜਿਆਦਾ ਸਾਡੀ ਕੰਪਲੈਕਸ ਦੇ ਲੋਕਾਂ ਦਾ ਬਹੁਤ ਜਿਆਦਾ ਉਸਾ ਹੈਗਾ ਯੂਥ ਨੂੰ ਇਹੋ ਹੀ ਮੈਸੇਜ ਇੰਨੇ ਆ ਕਿ ਨਸ਼ੇ ਨੂੰ ਛੱਡੋ ਇਸ ਸਨਾਤਨ ਨਾਲ ਜੁੜੋ ਤਾਂ ਕਿ ਤੁਸੀਂ ਵੀ ਅੱਗੇ ਜੋ ਵੀ ਹੈਗਾ ਤੁਹਾਡਾ ਪੋਲੀ ਸੰਗਤ ਦਾ ਗੁਣਗਾਨ ਕਰਨ ਵਾਸਤੇ ਆਏ ਪੰਕਜ ਬਾਟਿਆ ਜੀ ਤੇ ਹੋਰ ਚਾਕੀ ਉਸ ਤੋਂ ਬਾਅਦ ਚਾਕੀਆਂ ਵਾਲੇ ਆਏ ਆ ਦਿੱਲੀ ਤੋਂ ਬੰਡੀ ਸੋਨੀਆ ਗਰੁੱਪ ਆ ਦਿੱਲੀ ਤੋਂ ਹੋਰ ਵੀ ਲੋਕਾਂ ਨੂੰ ਬੰਡੀ ਤਿਲਕਦਾਰੀ ਦੇ ਸੋਨੀਆ ਜੀ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੋਰ ਮੈਸੇਜ ਦੇ ਦੇ ਜੰਦੇ ਕਿ ਬਾਅਦ ਤੋਂ ਬਾਅਦ ਭਾਰੀ ਪ੍ਰੋਗਰਾਮਾਂ ਦੀ ਸਾਂਭ ਲਓ ਤੇ ਆਪਣਾ ਜੀਵਨ ਸਫਲ ਬਣਾਉਣਾ ਕਿੰਨੇ ਮੈਂਬਰ ਜਿਹੜੇ ਇਲਾਕੇ ਵੱਲੋਂ ਕਰਾਈ ਜਾਂਦੀ ਹੈ ਇਹ ਆ ਸਾਰੇ ਇਲਾਕੇ ਵੱਲੋਂ ਜੀ ਸਾਰੇ ਮੈਂਬਰ ਜਿਹੜੇ ਸਾਡੇ ਗੋਲਡਨ ਕੰਪਲੈਕਸ ਦੇ ਹੈਗੇ ਆ ਤੇ ਬਾਹਰ ਦੇ ਵੀ ਜਿੰਨੇ ਵੀ ਸਾਡੇ ਸੰਗਤ ਹੈ ਇਹਨਾਂ ਦੀ ਸਾਰਿਆਂ ਦੀ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਾਇਆ ਜਾਂਦਾ ਹੈ ਬੜਾ ਵੱਡਾ ਪ੍ਰੋਗਰਾਮ ਹੁੰਦਾ ਹੈ ਭੋਲੇ ਵੀ ਤੁਹਾਡੇ ਵਾਲੇ ਅਸਰ ਦੇ ਪ੍ਰੋਗਰਾਮ ਕਿੱਥੇ ਚੱਲ ਰਹੀ ਹੈ ਹਾਂ ਹਾਂ ਅੱਗੇ ਤੋਂ ਵੀ ਸਾਡੇ ਪ੍ਰੋਗਰਾਮ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਭੋਲੇ ਬਾਬਾ ਦੀ ਕਿਰਪਾ ਦੇ ਨਾਲ ਇਹ ਪਿਛਲੇ 12 15 ਸਾਲ ਤੋਂ ਇਸੇ ਤਰ੍ਹਾਂ ਚੱਲ ਰਿਹਾ ਹੈ ਪ੍ਰੋਗਰਾਮ ਇਹ ਤੋਂ ਨਿਊ ਗੋਲਡਨ ਕੰਪਲੈਕਸ ਸ਼੍ਰੀ ਮੰਦਿਰ ਤੋਂ ਹਰ ਮਹੀਨੇ ਮਾਤਾ ਚਿੰਤਪurni ਵਾਸਤੇ ਬੱਸ ਜਾਂਦੀ ਹੈ ਅੱਜ 23 ਮਾਰਚ ਨੂੰ 8:00 ਸ਼ਾਮ ਦੇ ਸਾਲਾ ਸਰ ਜਾ ਰਹੇ ਹਨ ਯਾਤਰਾ ਯਾਰੀ ਸਾਡੀ ਸਾਲਾ ਸ਼ਾਮ ਜੀ ਦੇ ਸਾਲਾ ਸਰ ਬਾਲ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਇਹ ਪ੍ਰੋਗਰਾਮ ਸਾਡਾ ਪਿੱਛੇ 2-3 ਸਾਲ ਤੋਂ ਜਿਹੜਾ ਨਹੀਂ ਸੀ ਹੋਇਆ ਤੇ ਲੋਕਾਂ 'ਚ ਬਹੁਤ ਸੀਰ ਸਾਹ ਗਈ ਕਿ ਇੱਕ ਦਵਾਰਾ ਕਰਾਇਆ ਜਾਏ ਅਸੀਂ ਹੁਣ ਇਹ ਕਰਾਇਆ ਤੇ ਅਸੀਂ ਇਹੋ ਹੀ ਸੋਚਾਂਗੇ ਕਿ ਹਰ ਸਾਲ ਹੋਵੇ ਤੇ ਵੱਧ ਤੋਂ ਵੱਧ ਦੁਨੀਆਂ ਨਾਲ ਜੁੜੇ ਅਸੀਂ ਦੇਖੋ ਜੀ ਅਰ ਕੀ ਜਿਹੜਾ ਪ੍ਰੋਗਰਾਮ ਕਰਾ ਰਹੇ ਆ ਨਾ ਇਹ ਲੋਕਾਂ ਨੇ ਇੰਨਾ ਕੋ ਸਾਡਾ ਸਹਿਯੋਗ ਦਿੱਤਾ ਕਿ ਸਾਡਾ ਅਸੀਂ ਕਹਿ ਨਹੀਂ ਸਕਦੇ ਸਾਡੀ ਮਨ ਸੋਚ ਤੋਂ ਜ਼ਿਆਦਾ ਲੋਕਾਂ ਨੇ ਸਹਿਯੋਗ ਦਿੱਤਾ ਮੈਂ ਕਹਿੰਦਾ ਇੰਨਾ ਕੋ ਸਹਿਯੋਗ ਹੈਗੀ ਤੁਹਾਨੂੰ ਦੱਸਿਆ ਗਈ ਇੱਕ ਹੁੰਦਾ ਕਿ ਸੋਚਦਾ ਬੰਦਾ ਕਿ ਇੰਨਾ ਪ੍ਰੋਗਰਾਮ ਹੈ ਉਹ ਤੋਂ ਕਈ ਗੁਣਾ ਜ਼ਿਆਦਾ ਇੱਥੇ ਇਕੱਠਾ ਹੋਇਆ ਹੈ ਤੇ ਲੋਕਾਂ ਨੇ ਸੇਵਾ ਵੀ ਬਹੁਤ ਮਨ ਨਾਲ ਖੁਸ਼ ਹੋ ਰਹੇ ਨੇ। ਇਹਦੇ ਚਾਰੇ ਛੋਟੇ-ਛੋਟੇ ਬੱਚੇ ਵੀ ਬੋਲੇ ਸ਼ੰਕਰ ਦੇ ਨਾਲ ਮੈਂ ਕਹਿੰਦਾ ਜੀ ਬੱਚੇ ਵੱਡੇ ਬਜ਼ੁਰਗ ਸਾਰੇ ਸਾਡੇ ਨਾਲ ਜੁੜੇ ਨੇ ਤੇ ਸਾਰੇ ਬਹੁਤ ਖੁਸ਼ ਨੇ ਕਿ ਇਲਾਕਾ ਹੀ ਬਹੁਤ ਖੁਸ਼ ਹੈ। ਅਸੀਂ ਕਹਿੰਦੇ ਆ ਕਿ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਸਾਡੇ ਜਿਹੜੇ ਇਲਾਕੇ ਵਿੱਚ ਸੁੱਖ ਜਾਂਦੀ ਰਹੇ। ਮੇਰਾ ਨਾਮ ਮੋਹਿਦ 파ਰੀਕ ਹੈ। ਸਾਡੀ ਨਿਊ ਗੋਲਡਨ ਕੰਪਲੈਕਸ ਨਿਊ ਗੋਲਡਨ ਐਵੇਨਿਊ 15 ਸਾਲ ਤੋਂ ਨਿਸ਼ਕਾਮ ਸੇਵਾ ਸਮਿਤੀ ਚਿੰਦਪੁਰਨੀ バス ਯਾਤਰਾ ਲੈ ਕੇ ਜਾਂਦੀ ਹੈ ਨਾਲ ਹਰ ਸਾਲ ਸ਼ਿਵਰਾਤਰੀ ਦੇ ਦਿਨ ਤੇ ਭੋਲੇ ਬਾਬਾ ਦਾ ਵਿਆਹ ਮਨਾਇਆ ਜਾਂਦਾ ਹੈ ਬੜੀ ਧੂਮ-ਤਾਮ ਨਾਲ ਜਿਦੇ ਵਿੱਚ ਸਾਡੇ ਹੋਰ ਵੀ ਅੰਮ੍ਰਿਤਸਰ ਦੇ ਖਾਸ ਮੰਡਲ ਜਿਵੇਂ ਸਨਾਤਨ ਮਿੱਤਰ ਮੰਡਲ ਦੇ ਅਮਿਤ ਜੀ ਰਿੰਕੂ ਜੀ ਨਿਸ਼ਕਾਮ ਸੇਵਾ ਸਮਿਤੀ ਦੇ ਸਾਡੇ ਬਿੱਲੇ ਬਾਜੀ ਬਜਰੰਗ ਜੀ ਐ ਸਾਡੇ ਅਜੇ ਭਾਜੀ ਸਾਰੇ ਰਲ ਮਿਲ ਕੇ ਅਸੀਂ ਪ੍ਰੋਗਰਾਮ ਕਰਦੇ ਆ ਤੇ ਸਾਡਾ ਸਾਰਾ ਮੱਲਾ ਇੱਥੋਂ ਤੱਕ ਕੀ ਅੰਮਰਸਰ ਦੇ ਹੋਰ ਇਲਾਕਿਆਂ ਚੋਂ ਸਾਡੇ ਸਾਰੇ ਭਰਾ ਇਕੱਠੇ ਮਿਲ ਕੇ ਇੱਥੇ ਇਕੱਠੇ ਹੁੰਦੇ ਆ ਤੇ ਨੀਅਰ ਅਬਾਊਟ 2000 ਭਗਤ ਅੱਜ ਸ਼ਿਵਰਾਤਰੀ ਦਾ ਪੂਰ ਪ੍ਰੋਗਰਾਮ 2 ਦਿਨ ਤੋਂ ਮਨਾ ਰਹੇ ਨੇ ਕੱਲ ਪ੍ਰਭਾਤ ਫੇਰੀ ਨਿਕਲੀ ਐ ਅੱਜ ਦਿਨ ਸ਼ੋਭਾ ਯਾਤਰਾ ਨਿਕਲੀ ਐ ਪੰਜ ਪੀਰ ਸ਼ਵਾਲੇ ਦੇ ਵਿੱਚ ਜੰਗਮ ਬਿਠਾਏ ਗਏ ਤੇ ਅੱਜ ਰਾਤ ਦੇ ਟਾਈਮ ਪੂਰੀ ਬਰਾਤ ਦਾ ਅਰੇਂਜਮੈਂਟ ਕੀਤਾ ਗਿਆ ਹੈ ਸਟਾਲਾਂ ਦੇ ਨਾਲ ਰੋਟੀ ਦੇ ਨਾਲ ਪਾਰਟੀਆਂ ਆ ਰਹੀਆਂ ਨੇ ਦਿੱਲੀ ਤੋਂ ਔਰ ਕੁਝ ਅੰਮਰਸਰ ਦੀ ਪ੍ਰਮੁੱਖ ਪਾਰਟੀਆਂ ਦੇਖ ਪਗਦੀ ਦੇ ਚਲੀ ਗਏ ਬਾਕੀ ਯੂਥ ਨੂੰ ਕੀ ਮੈਸੇਜ ਨਾ ਬਸ ਅਸੀਂ ਇਹੀ ਚਾਹੁੰਦੇ ਆ ਤੁਸੀਂ ਸਮਝੋ ਇਹ ਪ੍ਰੋਗਰਾਮ ਵੀ ਐਸੀ ਕਰਕੇ ਕਰਵਾਇਆ ਜਾਂਦਾ ਹੈ ਕਿ ਯੂਥ ਦੇ بڑے ਲੜਕੇ ਸਾਡੇ ਨਾਲ ਜੁੜ ਚੁੱਕੇ ਨੇ ਔਰ ਜੁੜ ਵੀ ਰਹੇ ਨੇ ਤਾਂ ਕਿ ਨਸ਼ਿਆਂ ਤੋਂ ਮੁਕਤੀ ਮਿਲੇ ਔਰ ਰੱਬ ਵੱਲ ਧਿਆਨ ਲੱਗੇ ਤੇ ਬੁਰੇ ਕੰਮਾਂ ਤੋਂ ਛੁਟਕਾਰਾ ਮਿਲ ਜੇ ਭਗਤਾ ਜੀ ਕਿੰਨਾ ਕੋ ਤਸ਼ਾਹ ਦੇਖਣ ਨੂੰ ਮਿਲਦਾ ਭਗਤਾ ਜੀ ਭਗਤਾ ਜੀ 3 ਦਿਨ ਤੋਂ ਇੰਨਾ ਤਸ਼ਾਹ ਹੈ ਕਿ ਇਨਾਂ ਕੋਲ ਸਾਹ ਲੈਣ ਜੁਗਾ ਟਾਈਮ ਨਹੀਂ ਔਰ ਸੰਗਤ ਨੇ ਪਖਤਾਨੇ ਭਰਪੂਰ ਪੰਡਾਰੇ ਵੰਡੇ ਨੇ ਇੱਕ ਤਰ੍ਹਾਂ ਦਾ ਹੜ ਆਇਆ ਪਿਆ ਔਰ ਤੁਸੀਂ ਦੇਖੋ ਇਸ ਟਾਈਮ 2000 ਬੰਦੇ ਦਾ ਅਰੇਂਜਮੈਂਟ ਆ ਬੜੀ ਧੂਮਤਾਬ ਨਾਲ ਬਣਾਇਆ ਜਾ ਰਿਹਾ ਪ੍ਰੋਗਰਾਮ ਜਦੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਜਾਣਗੇ ਇਹ 15 ਸਾਲ ਤੋਂ ਪ੍ਰੋਗਰਾਮ ਚੱਲਦਾ ਆ ਰਿਹਾ ਔਰ ਪ੍ਰਮਾਤਮਾ ਕਰੇ ਸਾਰੀ ਉਮਰ ਇਸ ਤਰ੍ਹਾਂ ਹੀ ਚੱਲਦਾ ਰਹੇ ਔਰ ਭੋਲੇ ਪੰਡਾਰੀ ਸਾਨੂੰ ਸੇਵਾ ਚ ਲਗਾਈ ਰੱਖੇ ਜੇ ਕਰ ਵੀਰ ਬਜਰੰਗੇ ਵਾਹਿਗੁਰੂ